ਕਬੀਰ ਥੋੜੈ ਜਲ ਮਾਛਲੀ ਝੀਵਰ ਮੇਲੇ ਉਜਾਲ ਇਹ ਟੋਗਨੈ ਨਾ ਸੂਟ ਸਹਿ ਫਿਰ ਕਰ ਸਮੁੰਦ ਸਮਹਾਲ ਕਬੀਰ ਸਮੁੰਦ ਨਾ ਛੋਡੀ ਐ ਜੋ ਅਤਖਾਰੂ ਹੋਏ ਪੋਖਰ ਪੋਖਰ ਢੂੰਡਤੇ ਭਲੋ ਨਾ ਕਹ ਕੋਏ ਕਬੀਰ ਨੇ ਗੁਸਾਈ ਬਹਿ ਗਏ ਤੰਗੀ ਨਹੀਂ ਕੋਈ ਧੀਨ ਗਰੀਬ ਆਪਣੀ ਕਰਤੇ ਹੋਏ ਸੋਹੋਏ ਕਬੀਰ ਬੈਸਨੋ ਕੀ ਕੂਕਰ ਭਲੀ ਸਾਖਤ ਕੀ ਬੁਰੀ ਮਾਈ ਉਹ ਨਿਤ ਸੁਣੈ ਹਰ ਨਾਮ ਜਸ ਉਹ ਪਾਪ ਬਸਾਹਨ ਜਾਏ ਕਬੀਰ ਹਰ ਨਾ ਦੂਬਲਾ ਏਹੋ ਹਰਿਆਰਾ ਤਾਲ ਲਾਖ 에ਹੀਰੀ ਏਕ ਜੀਓ ਕਿਤਾਬਾਂ ਚੋਂ ਕਾਲ ਕਬੀਰ ਗੰਗਾ ਤੀਰ ਜੋ ਘਰ ਕਰਹਿ ਪੀਵਹਿ ਨਿਰਮਲ ਨੀਰ ਬਿਨ ਹਰ ਭਗਤ ਨਾ ਮੁਕਤੋ ਹੋਏ ਇਉ ਕਹਿ ਰਮੀ ਕਬੀਰ ਕਬੀਰ ਮਨ ਨਿਰਮਲ ਭਇਆ ਜੈ ਸਾ ਗੰਗਾ ਨੀਰ ਪਾਛੈ ਲਾਗੋ ਹਰ ਫਿਰੈ ਕਹਤ ਕਬੀਰ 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 ਹਰ ਦੀ ਪਿਆਰੀ ਚੂਨਾ ਊਜਲ ਭਾਏ RAM ਸਨੇਹੀ ਤਉ ਮਿਲੈ ਦੋਨੋ ਵਰਨ ਗਵਾਏ ਕਬੀਰ ਹਰ ਦੀ ਪੀਰ ਤਨ ਹਰੈ ਚੂਨ ਚਿਹਨ ਨਾ ਰਹਾਏ ਬਲੇ ਹਾਰੀ ਇਹ ਪ੍ਰੀਤ ਕੋ ਜਿਹ ਜਾਤ ਵਰਨ ਕੁਲ ਜਾਏ ਕਬੀਰ ਮੁਕਤ ਦੁਆਰਾ ਸੰਕੁਰਾ ਰਾਈ ਦਸੇ ਭਾਏ ਮਨ ਤੋਂ ਮੈ ਗਲ ਹੋਏ ਰਹਿਓ ਨਿਕਸੋ ਕਿਉ ਕਹਿ ਜਾਏ ਕਬੀਰ ਐਸਾ ਸਤਗੁਰ ਜੀ ਮਿਲੈ ਤੁਠਾ ਕਰੇ ਪਸਾਉ ਮੁਕਤ ਦੁਆਰਾ ਮੋਕਲਾ ਸਹਜੇ ਆਵੋ ਜਾਓ ਕਬੀਰ ਨਾ ਮੋਹਿ ਸ਼ਾਨ ਨਾ ਛਾਪਰੀ ਨਾ ਮੋਹੇ ਘਰ ਨਹੀਂ ਗਾਉ ਮਤ ਹਰ ਪੁੱਛੈ ਕੌਣ ਹੈ ਮੇਰੇ ਜਾਤ ਨਾ ਨਾ ਕਬੀਰ ਮੋਹੇ ਮਰਨੇ ਕਾ ਚਾਉ ਹੈ ਮਰੂੰ ਤਾ ਹਰ ਕੈ ਦੁਆਰ ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ ਕਬੀਰ ਨਾ ਹਮ ਕੀਆ ਨਾ ਕਰਹੇਂਗੇ ਨਾ ਕਰ ਸਕੈ ਸਰੀਰ ਕਿਆ ਜਾਨੂ ਕਿਛ ਹਰ ਕੀਆ ਭਇਓ ਕਬੀਰ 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 ਸੁਪਨੇ ਹੂੰ ਬਰੜਾ ਏ ਕੈ ਜਿਹੇ ਮੁਖ ਨਿਕ ਸੈ ਰਾਮ ਤਾ ਕੇ ਪਗ ਕੀ ਪਾ ਨਹੀਂ ਮੇਰੇ ਤਨ ਕੋ ਚਾਮ ਕਬੀਰ ਮਾਟੀ ਕੇ ਹਮ ਪੂਤਰੇ ਮਾਨਸ ਰਖਿਓ ਨਾ ਚਾਰ ਦਿਵਸ ਕੇ ਪਹਨੇ ਵੱਡ ਬੱਡੇ ਰੂਪ ਤਹਿ ਥਾਉ ਕਬੀਰ ਮਹਦੀ ਕਰ ਘਾਲਿਆ ਆਪ ਪਸਾਏ ਪਸਾਏ ਤੈ ਸਹਿ ਬਾਤ ਨਾ ਪੂਚੀਐ ਕਬਹੋ ਨਾ ਲਾਈ ਪਾਇ ਕਬੀਰ ਜੇ ਦਰ ਆਵਤ ਜਾਤਿ ਉਹ ਹਟਕੈ ਨਾਹੀ ਕੋਈ ਸੋ ਦਰ ਕੈਸੇ ਛੋਡੀਐ ਜੋ ਦਰ ਐ ਸਾਹ ਹੋਇ ਕਬੀਰ ਡੂਬਾ ਥਾ ਪੈ ਉਬਰਿਓ ਗੋਨ ਕੀ ਲਹਿਰ ਚ ਭੱਕ ਜਬ ਦੇਖਿਓ ਬੇੜਾ ਜਰਜਰਾ ਤਬ ਉਤਰ ਪਰਿਓ ਹਉ ਫਰਕ ਕਬੀਰ ਪਾਪੀ ਭਗਤ ਨਾ ਭਾਵੇ ਹਰ ਪੂਜਾ ਨਾ ਸੁਹਾਈ ਮਾਖੀ ਚੰਦਨ ਪਰ ਹਰੈ ਜਹ ਬਿਗੰਧ ਤਹ ਜਾਇ ਕਬੀਰ ਬੈਦ ਮੂਆ ਰੋਗੀ ਮੂਆ ਮੂਆ ਸਭ ਸੰਸਾਰ ਇਕ ਕਬੀਰਾਂ ਨਾਮੁ ਆ ਜੇ ਨਾਹੀ ਰੋਵਨਹਾਰ ਕਬੀਰ ਰਾਮ ਨਾ ਧਿਆਉ ਮੋਟੀ ਲਾਗੀ ਖੋਰ ਕਾਇਆ ਹਾਂਡੀ ਕਾਠ ਕੀ ਨਾ ਉਹ ਚਰਹਿ ਬਹੋਰ ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤ ਕੀਨ ਮਰਨੇ ਤੇ ਕਿਆ ਡਰਪਨਾ ਜਬ ਹਾਥ ਸੁਧੋ ਰਾਲੀਨ ਕਬੀਰ ਰਸ ਕੋ ਗਾਂਢੋ ਚੂਸੀਐ ਗੁਨ ਕੋ ਮਰੀਐ ਰੋਇ ਆਵ ਗੁਨਿਆਰੇ ਮਾਨਸੈ ਭਲੋ ਨਾ ਕਹਿ ਕੋਈ ਕਬੀਰ ਗਾਗਰ ਜਲ ਭਰੀ ਆਜ ਕਾਲ ਜਹ ਫੂਟ ਗੁਰ ਜੋ ਨਾ ਕੇ ਤਹਿ ਆਪਣੋ ਅਦਮਹਾਜ ਲੀਝੇਗੇ ਲੂਟ کبیر کو کر رام کو متیا میرو ناؤ گلے ہمارے جیوری جہ کھنچے تہ جاؤ کبیر جپنی کاٹ کی کیا دکھلا وہ ہر ہرد رام نا چیت یہ جپنی کیا ہوئے کبیر برہو پیانگم من بس منت نہ مانے کوئے ਰਾਮ ਬਿਯੋਗੀ ਨਾ ਜੀਐ ਜੀਐ ਤਾਂ ਬਉਰਾ ਹੋਇ ਕਬੀਰ 파ਰਸ ਚੰਦਨ ਤਿਨ ਹੈ ਏਕ ਸੁਗੰਧ ਤੇ ਮਿਲ ਤੇਉ ਊਤਮ ਭਏ ਲੋਹੋ ਕਾਠ ਨਿਰਗੰਧ ਕਬੀਰ ਜਮ ਕਾਠੇਂਗਾ ਬੁਰਾ ਹੈ ਉਹ ਨਹੀਂ ਸਹਿਆ ਜਾਏ ਏਕ ਜੋ ਸਾਧੂ 모ਹੇ ਮਿਲੇਉ ਨਲੀ ਆਇ ਅੰਚਲ ਲਾਏ ਕਬੀਰ ਬੈਦ ਕਹ ਹੋਹੀ ਭਲਾ दारू ਮੇਰੇ ਵਸ ਇਹ ਤੋ ਬਸਤ ਗੋਪਾਲ ਕੀ ਜਬ ਭਾਵੈ ਨੇ ਖਾਸ ਕਬੀਰ ਨੋਬਤ ਆਪਣੀ ਦਿਨ ਦਸ λεहो बजाए ਨਦੀ ਨਾਵ ਸੰਜੋਗ ਦਿਉ ਬਹਰ ਨ ਮਿਲ ਹੈ ਆਏ ਕਬੀਰ ਸਾਤ ਸਮੁੰਦੈ ਮਸ ਕਰੂੰ ਕਲਮ ਕਰੂੰ ਬਨ RAI ਬਸਦਾ ਕਾਗਦ ਜੋ ਕਰੂੰ ਹਰ ਜਸ ਲਿਖਣ ਨਾ ਜਾਏ ਕਬੀਰ ਜਾਤ ਜੁਲਾਹਾ ਕਿਆ ਕਰੈ ਹਿਰਦੈ ਬਸੇ ਗੋਪਾਲ ਕਬੀਰ ਰਮਈਆ ਕੰਠ ਮੇਨ ਚੂਕਹਿ ਸਰਬ ਜੰਜਾਲ ਕਬੀਰ ਐਸਾ ਕੋ ਨਹੀਂ ਮੰਦਰ ਦੇ ਜਰਾਏ ਪਾਂਚੋਂ ਲੜਕੇ ਮਾਰ ਕੇ ਰਹਿ ਰਾਮ ਲਿਓ ਲਾਇ ਕਬੀਰ ਐਸਾ ਕੋ ਨਹੀਂ ਏਹ ਤਨ ਦੇਵੇ ਫੂਕ ਅੰਦਾ ਲੋਗ ਨਾ ਜਾਣੇ ਹੀ ਰਹਿਉ ਕਬੀਰਾ ਕੂਕ ਕਬੀਰ ਸਤੀ ਪੁਕਾਰੈ ਚਿਹ ਚੜੀ ਸੁਨੋ ਹੋ ਬੀਰ ਮਸਾਨ ਲੋਗ ਸੁਭਾਇਆ ਚੱਲ ਗਇਓ ਹਮ ਤੁਮ ਕਾਮ ਨਿਦਾਨ ਕਬੀਰ ਮਨ ਪੰਖੀ ਭਇਓ ਉਡਿ ਉਡ ਦਹ ਦਿਸ ਜਾਏ ਜੋ ਜੈਸੀ ਸੰਗਤ ਮਿਲੈ ਸੋ ਤੈ ਸੋ ਫਲ ਖਾਈ ਕਬੀਰ ਜਾ ਕੋ ਖੋਜਤੇ ਪਾਇਓ ਸੋ ਹੀ ਥੋਰ ਸੋ ਹੀ ਫਿਰ ਕੈ ਤੂੰ ਭਇਆ ਜਾ ਕੋ ਕਹਤਾ ਔਰ ਕਬੀਰ ਮਾਰੀ ਮਨੋਂ ਕੁਸੰਗ ਕੀ ਕੇਲੇ ਨਿਕਟ ਜੋ ਬੇਰਾ ਉਹ ਝੂਲੇ ਉਹ ਚੀਰੀਐ ਸਾਖਤ ਸੰਗ ਨਾ ਹੀਰ ਕਬੀਰ ਭਾਰ ਪਰਾਈ ਸਿਰ ਚਰੈ ਚੱਲਿਓ ਚਾਹੇ ਬਾਤ ਆਪਣੇ ਭਾਰ ਨਾ ਡਰੈ ਆਗੈ ਔਖਟ ਘਾਟ ਕਬੀਰ ਬਨਕੀ ਦਾਦੀ ਲਾਕਰੀ ਖਾਧੀ ਕਰੇ ਪਕਾਰ ਮਤ ਬਸ ਪਰੋਂ ਲੋਹਾਰ ਕੀ ਜਾਰੈ ਦੂਜੀ ਵਾਰ ਕਬੀਰ ਏਕ ਮਰਮ ਤੇ ਦੋਏ ਮੂਏ ਦੋਏ ਮਰਮ ਤਹਿ ਚਾਰ ਚਾਰ ਮਰਮ ਤਹਿ ਸਹਿ ਮੂਏ ਚਾਰ ਪੁਰਖ ਦੋਏ ਨਾਰ ਕਬੀਰ ਦੇਖ ਦੇਖ ਜਗ ਢੂੰਡਿਆ ਕਹੂ ਨਾ ਪਾਇਆ ਥੋਰ ਜਿਨ ਹਰ ਕਾ ਨਾਮ ਨਾ ਚੇਤਿਓ ਕਾ ਭੁਲਾਨੀ ਔਰ ਕਬੀਰ ਸੰਗਤ ਕਰਿਐ ਸਾਧਕੀ ਅੰਤ ਕਰੈ ਨਿਰਵਾਉ ਸਾਖਤ ਸੰਗ ਨਾ ਕੀਜੀਐ ਜਾ ਤੈ ਹੋਇ ਬਨਾਹ ਕਬੀਰ ਜਗ ਮੈਂ ਚੇਤਿਓ ਜਾਣ ਕੈ ਜਗ ਮੈਂ ਰਹਿਉ ਸਮਾਇ ਜਿਨ ਹਰ ਕਾ ਨਾਮ ਨਾ ਚੇਤਿਓ ਬਦ ਹੈ ਜਨਮੇ ਆਏ ਕਬੀਰ ਆਸਾ ਕਰੀਐ ਰਾਮ ਕੀ ਅਵਰੈ ਆਸ ਨਰਾਸ ਨਰਕ ਪਰਹਿ ਤੇ ਮਾਨਈ ਜੋ ਹਰ ਨਾਮ ਅਦਾਸ ਕਬੀਰ ਸਿੱਖ ਸਾਖਾ ਬਹੁਤੇ ਕੀਏ ਕੇਸੋਂ ਕੀਓ ਨਾਮੀਤ ਚਾਲੇ ਤੇ ਹਰ ਮਿਲਨ ਕੋ ਵਿਚੈ اٹਕਿਓ ਚੀਤ ਕਬੀਰ ਕਾਰਨ ਬਪਰਾ ਕੀਆ ਕਰੈ ਜੋ ਰਾਮ ਨਾ ਕਰੈ ਸਹਾਈ ਜਿਹ ਜਿਹ ਡਾਲੀ ਪਗ ਧਰੂ ਸੋਈ ਮੁਰ ਮੁਰ ਜਾਏ